ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸੋਈ ਸੁਨੰਦੜੀ ਬਿਨ ਮਨ ਤਨ ਮਮਤਾ ਨਾਮ ਜਪੰਦੜੀ ਲਾਲੀ। ਪੰਚ ਜਲੰਦੜੀ ਮੇਰੇ ਅੰਦਰ ਠੰਡਾ ਗੁਰ ਦਰਸ਼ਨ ਦੇਖ ਨਿਹਾਲੀ। ਤੂੰ ਜੋ ਸੱਜਣ ਮਿਲਦਿਆ ਸਿਫਤ ਸਾਰ। ਨੈਣ ਮਹਿੰਦੀ ਤਸਦੀ ਕਦ ਪਸਿੰਦਦਾਰ। ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਈ ਜੀਉ। ਮੈਂ ਆਸਾ ਰਖ ਚਿਤ ਮੈਂ ਮਿਲ ਸਭ ਦੁੱਖ ਗਵਾਈ ਜੀਉ। ਸੁਖ ਡਲ ਸੇਵੀਐ ਜਿਸ ਸਹਿ ਪਾਈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ ਨੂਰ ਪਰਸੋ ਕੁਸੋ ਜਪੀਏ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ। ਸੱਜਣ ਸੱਚਾ ਪਾਤਸ਼ਾਹ ਸਿਰ ਸਾਧ ਸਾਹੋ, ਜਿਸ ਪਾਸ ਬੈਠੀਆਂ ਸੋਹੀਏ ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ ਪੰਚਪਦਾ। ਅਚਰਚ ਰਹੈ ਤਾਂ ਸਿੱਧ ਹੋਈ, ਸਿੱਧੀ ਤੀ ਬੁੱਧ ਪਾਈ। ਪ੍ਰੇਮ ਕੀ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਅਚਰਚ ਰਹੈ ਤਾਂ ਸਿੱਧ ਹੋਈ, ਸਿੱਧੀ ਤੀ ਬੁੱਧ ਪਾਈ। ਪ੍ਰੇਮ ਕੀ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਮੇਰੇ ਗੋਬਿੰਦ ਆਪਣੇ ਜਨ ਕੋ ਦੀ ਵਡਿਆਈ, ਗੁਰਮਤਿ ਨਾਮ ਨਾ ਪਰਗਾਸ, ਸਦਾ ਰਹੋ ਸਰਣਾਈ। ਰਹਾਉ। ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤਾ ਜਾਣਾ। ਆਜੋ ਕਿਰਪਾ ਕਰੋ ਗੁਰ ਮੇਲੋ, ਤਾ ਹਰਿ ਨਾਮ ਸਮਾਣਾ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੂੰ ਦੀਤ ਪਾਈ। ਵਸਤ ਅਨੂਪ ਅਦ ਅਗਮ ਗੋਚਰ, ਗੁਰ ਪੂਰਾ ਅਲਖ ਲਗਾਈ। ਜਿਨੀ ਚਾਖੀ ਸੋਈ ਜਾਣੈ, ਗੂੰਗੇ ਕੀ ਮਠਿਆਈ। ਰਤਨ ਲੁਕਾਇਆ ਲੁਕੈ ਨਾਹੀ, ਜੀ ਕੋ ਰਖੈ ਲੁਕਾਈ। ਸਭ ਕੁਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ।
ਜਿਸਨੂੰ ਦਾਤ ਕਰੈ ਸੋ ਪਾਈ, ਜਨ ਨਾਨਕ ਅਵਰ ਨ ਕੋਈ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੂੰ ਦਾਤ ਕਰੈ ਸੋ ਪਾਈ, ਜਨ ਨਾਨਕ ਅਵਰ ਨ ਕੋਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ ਸਭ ਕੀ ਬਾਣੀ ਰੋਗ ਜਿਤੈ ਬਾਤ ਕਰੀਏ ਬਹੁਤ ਰੋਗ। ਰਾਗੇ ਵਾਲਾ ਵਰਗੇ ਜੋਗੀ ਗੁਰ ਜਗ ਜਿਤੈ ਜਿਤੈ ਵਰਗਿਆ ਸੰਤ ਮੈਂ ਜਿਤੈ ਵਰਗਿਆ ਨਾਮ ਸੰਗ। ਕਰਮ ਕਾਂਡ ਕੀ ਬਾਣੀ ਜੋਰ ਜਿਤੈ ਹੋਰ ਨ ਕੋਈ ਹੋਰ, ਜਿਤੈ ਜੂਤ ਮਹਾ ਬਲ ਦੂਤ ਮੈਂ ਰਾਰਿਆ ਭਰਪੂਰ। ਜਿਤੈ ਸੀਤਲ ਸੁਧਾ ਮੈਂ ਮਾ ਸਭ ਬਨ ਕਸਰੀ ਜੋਗੀ ਰਾਮ ਮਰਨ ਠੋਗੀ ਜਾਵੇ ਜਿਤੈ।